ਮਾਛੀਵਾੜਾ ਦੇ ਪਿੰਡ ਵਿਖੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਤੁਸੀਂ ਬੰਨ੍ਹ ਦਾ ਦੌਰਾ ਕੀਤਾ। ਰਾਹਤ ਕਾਰਜਾਂ ਵਿੱਚ ਲੱਗੇ ਲੋਕਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਪੰਜਾਬ ਦੇ ਇਸ ਕੁਦਰਤੀ ਆਫਤਾਂ ਨਾਲ ਨਜਿੱਠਣ ਲਈ ਪੂਰਾ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਨਾਲ ਹੈ। ਉਹਨਾਂ ਨੇ ਆਪਣੇ ਕੋਲੋਂ 2 ਲੱਖ ਰੁਪਏ ਦੀ ਰਾਹਤ ਕੰਮਾਂ ਲਈ ਦਿੱਤੇ ਅਤੇ ਹੋਰ ਸਹਾਇਤਾ ਲਈ ਲੋਕਾਂ ਨੂੰ ਵਿਸ਼ਵਾਸ ਦਿੱਤਾ।
ਹੋ ਗਿਆ ਸੀ ਕਿ ਆ ਟੁੱਟਣ ਵਾਲਾ ਸੀ, ਪਰ ਮੈਂ ਵਧਾਈ ਦੇਣਾ ਚਾਹਣਾ ਸਾਰੀ ਸੰਗਤ ਨੂੰ। ਦੇਖੋ, ਸੰਗਤ 24 ਘੰਟੇ ਲੱਗੀ ਹੈ ਜੀ ਪੂਰੀ ਇੱਥੇ ਸਾਰੇ ਇਲਾਕੇ 'ਚ। ਮੈਂ ਸਰਪੰਚ ਸਾਹਿਬ ਜਿਹੜਾ ਸਾਰੀ ਜਿਹੜੀ ਆਪਣੀ ਹੈਗੀ ਟੀਮ ਲੈ ਕੇ ਬੈਠੇ ਆ, ਇੱਥੋਂ ਦੇ ਸਰਪੰਚ ਹੈ ਜਿਹੜੇ ਕੋਆਰਡੀਨੇਟ ਕਰ ਰਹੇ ਆ। ਮੈਂ ਇਹਨਾਂ ਨੂੰ ਪੁੱਛਿਆ ਸੀ ਕਿ ਕਿਸ ਕਿਸ ਦੀ ਲੋੜ ਹੈ। ਉਹਨਾਂ ਨੂੰ ਮੈਨ ਪਾਵਰ ਦੀ ਵੀ ਲੋੜ ਹੈ ਕਿ ਜਿਹੜੇ ਨਾਲ ਦੇ ਹਲਕੇ ਹੈ, ਜੇ ਉੱਥੋਂ ਦੇ ਨੌਜਵਾਨ ਇੱਥੇ ਆ ਕੇ ਮਦਦ ਕਰਨ। ਤੇ ਮੈਂ ਸਮਰਾਲਿਆਂ ਨੂੰ ਤਾਂ ਕਹਿਤਾ ਕਿ ਤੁਸੀਂ ਆਪਣੇ 400-500 ਮੁੰਡਾ ਇੱਥੇ, ਕਿਉਂਕਿ ਇੱਥੇ 24 ਘੰਟੇ ਕੰਮ ਕਰਨਾ ਚੱਲਣਾ ਹੈ। ਆਹ ਤਾਂ ਇਹਨਾਂ ਦੀ ਹਿੰਮਤ ਹੈ ਕਿ ਆ ਬਚਾ ਲਿਆ, ਦੇਖੋ ਸਾਰਾ ਭਰ ਲਿਆ ਉਹਨਾਂ ਨੇ। ਸੋ ਹੋਰ ਵੀ ਕਿਸੇ ਚੀਜ਼ ਦੀ ਲੋੜ ਹੈ ਪਰਮਜੀਤ, ਕਿਸੇ ਦੀ ਕਮੀ ਨਾ ਛੱਡੀ।
ਸਰ, ਪੰਜਾਬ ਵਿੱਚ ਹੋਰ ਥਾਵਾਂ ਤੁਸੀਂ ਦੌਰਾ ਕੀਤਾ ਵਾ, ਉੱਥੇ ਉੱਥੇ ਕੀ ਹਾਲਾਤ ਨੇ?
ਬਹੁਤ ਬੁਰੇ ਹਾਲਤ ਹੈ, ਮੀਂਹ ਰੁਕ ਨਹੀਂ ਰਿਹਾ। ਖਾਸ ਕਰਕੇ ਉਧਰ ਜਿਹੜਾ ਸਭ ਆਪਣਾ ਜਿਹੜਾ ਹੈਗਾ ਆਪਣਾ ਸੁਲਤਾਨਪੁਰ ਲੋਧੀ ਏਰੀਆ, ਉੱਥੇ ਵੀ ਬਹੁਤ ਬੁਰਾ ਹਾਲ ਹੈ ਗੁਰਦਾਸਪੁਰ।
ਤਾਂ ਸਰਕਾਰ ਨੂੰ ਲੈ ਕੇ ਕਿਵੇਂ ਦੇਖਦੇ ਹੋ ਸਰ?
ਸਰ, ਮੈਂ ਇੱਕ ਮਿੰਟ ਸਰ, ਮੈਂ ਬੇਨਤੀ ਕਰਨੀ ਹੈ। ਮੈਂ ਸਰ ਇਹ
ਸਰਕਾਰ ਨੂੰ ਲੈ ਕੇ ਕਿਵੇਂ ਦੇਖਦੇ ਹੋ ਸਰ?
ਇੱਕ ਮਿੰਟ ਆ ਸਰਪੰਚ ਸਾਹਿਬ।
ਪਹਿਲਾਂ ਤਾਂ ਜੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਤੁਸੀਂ ਸਾਡੇ ਕੋਲ ਇੱਥੇ ਪਹੁੰਚੇ ਖਬਰਸਾਰ ਲੈਣ ਜੀ। ਜਿਵੇਂ ਕਿ ਆਪਾਂ ਜਾਣਦੇ ਹਾਂ ਜੀ, ਇਹ ਸਾਡਾ ਜੀ ਰੋਪੜ ਜ਼ਿਲ੍ਹੇ ਦਾ ਆਖਰੀ ਪਿੰਡ ਪੈਂਦਾ ਜੀ ਸੱਸੇ ਪਿੰਡ, ਤੇ ਇੱਥੇ ਤੱਕ ਸਰਕਾਰ ਦੀਆਂ ਸਕੀਮਾਂ ਪਹੁੰਚਦੀਆਂ ਪਹੁੰਚਦੀਆਂ ਵੈਸੇ ਮੁੱਕ ਹੀ ਜਾਂਦੀਆਂ ਨੇ ਜੀ।
ਮੈਂ ਕੱਚੀ ਥੀਟਾ।
ਅੱਜ ਤੱਕ ਸਾਨੂੰ ਕਿਸੇ ਨੇ ਨਹੀਂ ਇੱਥੇ ਆ ਕੇ ਪੁੱਛਿਆ। ਪਿਛਲੇ 4-5 ਸਾਲਾਂ ਤੋਂ ਅਸੀਂ ਸਰਕਾਰ ਨੂੰ ਗੁਹਾਰਾਂ ਲਗਾ ਰਹੇ ਹਾਂ ਵੀ ਇਹ ਜਿਹੜਾ ਦਰਿਆ ਦੀ ਕੰਡੀਸ਼ਨ ਬਹੁਤ ਖਰਾਬ ਆ, ਵੀ ਇੱਥੇ ਕਿਸੇ ਵੀ ਟਾਈਮ ਹਾਲਾਤ ਖਰਾਬ ਹੋ ਸਕਦੇ ਆ। ਤੇ ਮਤਲਬ 2-3 ਸਾਲਾਂ ਤੋਂ ਅਸੀਂ ਇਹ ਮਿਹਨਤ ਕਰ ਰਹੇ ਹਾਂ, ਪਰ ਕਿਸੇ ਨੇ ਸਾਡੀ ਸੁਣੀ ਨਹੀਂ। ਜੇ ਕੋਈ ਕੰਮ ਕਰਨ ਆਇਆ ਵੀ ਆ ਜੀ, ਤਾਂ ਆਪਣੀ ਮਰਜ਼ੀ ਨਾਲ ਆਪਣੇ ਹਿਸਾਬ ਨਾਲ ਕੰਮ ਕਰ ਗਿਆ, ਉਹਦਾ ਸਾਨੂੰ ਕੋਈ ਫਾਇਦਾ ਨਹੀਂ ਹੋਇਆ ਜੀ। ਜਿਹੜੀ ਹੁਣ ਮੇਨ ਠੋਕਰ ਸੀਗੀ ਜੀ ਪਿੰਡ ਦੀ, ਜਿਹਨੇ ਹੁਣ ਤੱਕ ਪਿੰਡ ਨੂੰ ਬਚਾ ਕੇ ਰੱਖਿਆ ਸੀ, ਸਭ ਤੋਂ ਪਹਿਲਾਂ ਉਹ ਗਿਰੀ ਹੈ ਜੀ। ਉਦੋਂ ਬਾਅਦ ਗਿਰਦੇ ਗਿਰਦੇ ਜੀ ਅੱਗੇ ਢਾਹ ਲੱਗਦੀ ਆ ਰਹੀ। ਇਹਦਾ ਇਲਾਕੇ ਦੀ ਸੰਗਤ ਦਾ ਮੈਂ ਤੁਹਾਡੇ ਚੈਨਲਾਂ ਦੇ ਰਾਹੀਂ ਬਹੁਤ ਬਹੁਤ ਧੰਨਵਾਦ ਕਰਦਾ ਚਾਹੁੰਦਾ। ਅਸੀਂ ਸਾਰੀ ਉਮਰ ਤੁਹਾਡਾ ਦੇਣ ਨਹੀਂ ਦੇ ਸਕਦੇ, ਤੁਸੀਂ ਆ ਕੇ ਸਾਨੂੰ ਬਚਾ ਲਿਆ। ਪਰ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਪ੍ਰਬੰਧ, ਨਿਕੰਮੇ ਪ੍ਰਬੰਧ ਨੇ ਮਤਲਬ ਦਿੱਤੇ ਗਏ ਸੀਗੇ, ਉਹਨਾਂ ਨੇ ਸਾਨੂੰ ਮਾਰ ਦਿੱਤਾ। ਉਦੋਂ ਬਾਅਦ ਆ ਕੇ ਸਾਰ ਲੈਣ ਦਾ ਕੋਈ ਫਾਇਦਾ ਨਹੀਂ ਜੀ ਹੈਗਾ। ਜੇ ਹੁਣ ਸਾਡੀ ਕੋਈ ਮਦਦ ਕਰ ਸਕਦੇ ਆ, ਹੋਰ ਵੀ ਸਾਨੂੰ ਸੰਗਤ ਦੀ ਜ਼ਰੂਰਤ ਆ। ਜਿਵੇਂ ਤੁਸੀਂ ਕਿਹਾ ਵੀ ਅਸੀਂ ਹੋਰ ਬੰਦੇ ਭੇਜਾਂਗੇ, ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਰਾਤ ਨੂੰ ਕਈ ਵਾਰ ਕੰਡੀਸ਼ਨ ਖਰਾਬ ਹੋ ਜਾਂਦੀ ਆ ਤੇ ਸਾਡੇ ਕੋਲ ਬੰਦਿਆਂ ਦੀ ਘਾਟ ਹੋ ਜਾਂਦੀ ਹੈ। ਤੇ ਸਾਰੇ ਆਲੇ ਦੁਆਲੇ ਦੇ ਪਿੰਡਾਂ ਨੂੰ ਤੇ ਹੋਰ ਸਾਰਿਆਂ ਨੂੰ ਇਹ ਬੇਨਤੀ ਆ ਵੀ ਤੁਸੀਂ ਸਾਡੇ ਕੋਲ ਪਹੁੰਚੋ, ਥੈਲੇ ਲੈ ਕੇ, ਮਿੱਟੀ ਦੇ ਥੈਲੇ ਲੈ ਕੇ ਤੇ ਬੰਦੇ ਲੈ ਕੇ ਪਹੁੰਚੋ ਜੀ। ਤੇ ਬਾਦਲ ਸਾਹਿਬ ਦਾ ਮੈਂ ਹੋਰ ਵੀ ਧੰਨਵਾਦ ਕਰਦਾ, ਇਹਨਾਂ ਨੇ ਸਾਡੀ ਹੋਰ ਵੀ ਮਾਲੀ ਮਦਦ ਵੀ ਕਰੀ ਆ।
ਸਰਕਾਰ ਦੇ ਪ੍ਰਬੰਧ
ਜਿਵੇਂ ਅਸੀਂ ਟਰੈਕਟਰਾਂ 'ਚ ਤੇਲ ਪਾਉਣਾ, ਜੇਸੀਬੀਆਂ 'ਚ ਤੇਲ ਪਾਉਣਾ, ਜਾਂ ਸਾਨੂੰ ਖੜੇ ਪੈਰ ਕੋਈ ਚੀਜ਼ ਮੰਗਾਉਣੀ ਪੈਂਦੀ ਆ, ਆਰਮੀ ਵਾਲੇ ਸਾਡੇ ਕੋਲ ਰਹਿੰਦੇ, ਉਹਨਾਂ ਨੂੰ ਕੋਈ ਡਿਮਾਂਡ ਹੁੰਦੀ ਹੈ ਵੀ ਆਹ ਚੀਜ਼ ਦੀ ਸਾਨੂੰ ਮੌਕੇ ਤੇ ਲੋੜ ਆ ਜੀ। ਤੇ ਇੱਕ ਸਰਕਾਰ ਨੂੰ ਇਹ ਵੀ ਆ ਜੀ ਵੀ ਜਿਹੜੇ ਕਾਰੀਗਰ ਉਹਨਾਂ ਨੇ ਦਿੱਤੇ ਆ ਜੀ, ਸਿਰਫ ਇੱਕ ਇੱਕ ਸ਼ਿਫਟ ਦੇ ਕਾਰੀਗਰ ਦਿੱਤੇ ਆ, ਜਦ ਕਿ ਸਾਨੂੰ 24 ਘੰਟੇ ਲਈ ਬਦਲ ਕੇ 2 ਜਾਂ 3 ਸ਼ਿਫਟਾਂ।
ਬੰਨ੍ਹ ਤੇ ਪਹੁੰਚੇ ਕੀ ਕਹਿਣਾ ਚਾਹੁੰਦੇ?
ਇੱਕ ਬੜੇ ਮਾੜੇ ਹਾਲਾਤ ਨੇ। ਇਹ ਜਿਹੜਾ ਅਸੀਂ ਇਸ ਟਾਈਮ ਚਮਕੌਰ ਸਾਹਿਬ ਦੇ ਫਸੀਆਂ ਬੰਨ੍ਹ ਤੋਂ ਖੜੇ ਆ, ਪਰ ਇੱਥੇ ਪ੍ਰੋਬਲਮ ਇਹ ਆ ਵੀ ਜੇ ਇੱਥੇ ਕੁਝ ਹੋ ਜਾਂਦਾ ਤਾਂ ਸਮੁੱਚਾ ਜਿਹੜਾ ਮਾਛੀਵਾੜਾ ਸਾਈਡ ਦਾ ਇਲਾਕਾ, ਬੇਟ ਖੇਤਰ ਆ, ਸਾਰਾ ਇਹਦੇ ਨਾਲ ਨੁਕਸਾਨਿਆ ਜਾ ਸਕਦਾ। ਪਿਛਲੇ 3-4 ਦਿਨ ਤੋਂ ਹਾਲਾਤ ਬੜੇ ਨਾਜ਼ੁਕ ਬਣੇ ਹੋਏ ਨੇ। ਸਰਕਾਰਾਂ ਜੋ ਵੀ ਆਪਣਾ ਕਰ ਰਹੀਆਂ ਨੇ ਉਹ ਨਾ ਕਾਫੀ ਹੈ ਇੱਥੇ ਲਈ। ਸੰਗਤ ਹੀ ਆਪਣੇ ਲੈਵਲ ਦੇ ਉੱਤੇ, ਜੇ ਮੈਂ ਕਹਾਂ ਵੀ ਇਸ ਟਾਈਮ ਰੋਕੀ ਬੈਠੀ ਆ।
ਮੈਂ ਸਲੂਟ ਕਰਦਾ ਪੰਜਾਬੀਆਂ ਨੂੰ, ਕਿਉਂਕਿ ਅਜਿਹੀ ਮਾੜੀ ਘੜੀ ਦੇ ਵਿੱਚ ਉਹ ਇਕੱਠੇ ਹੋ ਕੇ ਇੱਕ ਪਾਸੇ ਨੂੰ ਹਾਂ ਦਾ ਨਾਰਾ ਮਾਰਦੇ ਆ ਤਾਂ ਯਕੀਨਨ ਤੌਰ ਤੇ ਪ੍ਰਮਾਤਮਾ ਵੀ ਨਾਲ ਖੜਦਾ। ਤੇ ਮੈਂ ਧੰਨਵਾਦ ਕਰਦਾ ਸਾਡੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ ਜੀ ਦਾ, ਜਿਨ੍ਹਾਂ ਨੇ ਕੱਲ ਦੋ ਤਿੰਨ ਵੀਡੀਓ ਇੱਥੇ ਦੇ ਵਾਇਰਲ ਹੋਈਆਂ ਸੀ, ਉਸ ਤੋਂ ਬਾਅਦ ਮੇਰੇ ਨਾਲ ਸੰਪਰਕ ਕੀਤਾ ਤੇ ਕਿਹਾ ਵੀ ਮੈਂ ਬੰਨ੍ਹ ਤੇ ਜਾਣਾ ਚਾਹੁੰਦਾ। ਅੱਜ ਉਹ ਆਏ ਨੇ, ਉਹਨਾਂ ਨੇ ਮਾਲੀ ਮਦਦ ਵੀ ਕੀਤੀ ਆ, ਗਾਹਾਂ ਤੋਂ ਸਾਡੀ ਡਿਊਟੀ ਵੀ ਲਾਈ ਆ ਵੀ ਪੱਕੇ ਤੌਰ ਤੇ ਇੱਥੇ ਕੈਂਪ ਲੈ ਕੇ ਬੰਦੇ ਲੈ ਕੇ ਬੈਠੋ ਤੇ ਕਿਸੇ ਵੀ ਕਿਸਮ ਦੀ ਇਹਨਾਂ ਨੂੰ ਅੱਗੇ ਲੋੜ ਪੈਂਦੀ ਆ, ਚਾਹੇ ਡੀਜ਼ਲ ਦੀ ਹੋਵੇ, ਤਰਪਾਲਾਂ ਦੀ ਹੋਵੇ, ਦਵਾਈਆਂ ਦੀ ਹੋਵੇ, ਕੋਈ ਉਹਨਾਂ ਨੂੰ ਲੋੜ ਹੋਵੇ ਤਾਂ ਉਹਦੇ ਲਈ ਮੈਂ ਇਹਨਾਂ ਦੇ ਸਿੱਧਾ ਸੰਪਰਕ 'ਚ ਹਾਂ। ਸਰਪੰਚ ਸਾਹਿਬ ਨੂੰ ਨੰਬਰ ਵੀ ਦੇਤਾ ਤੇ ਰੋਜ਼ਾਨਾ ਅਸੀਂ ਇੱਥੇ ਡਿਊਟੀ ਵੀ ਦੇਵਾਂਗੇ, ਜੋ ਪਾਰਟੀ ਵੱਲੋਂ ਹੁਕਮ ਲੱਗਿਆ ਤਨਦੇਹੀ ਨਾਲ ਨਿਭਾਵਾਂਗੇ। ਤੇ ਆਸ ਕਰਦੇ ਹਾਂ ਪਰਮਾਤਮਾ ਅੱਗੇ ਕਿ ਇਹ ਜਿਹੜਾ ਪ੍ਰਕੋਪ ਜਿਹੜਾ ਹੁਣ ਚੱਲ ਰਿਹਾ ਸਮੁੱਚੇ ਪੰਜਾਬ ਤੇ, ਜਲਦੀ ਪੰਜਾਬੀਆਂ ਨੂੰ ਤੋਂ ਛੁਟਕਾਰਾ ਮਿਲੇ।
ਪਾਣੀ ਵੀ ਹੋਰ ਛੱਡਿਆ ਜਾ ਰਿਹਾ ਵਾ, ਹੋਰ ਇਸ ਤੇ ਕਿਸ ਤਰ੍ਹਾਂ ਦੀ ਸਥਿਤੀ ਆ?
ਦੇਖੋ, ਪ੍ਰੋਬਲਮ ਇਸ ਟਾਈਮ ਤੇ ਹੈ ਤਾਂ ਸਾਰਾ ਕੰਮ ਡੇਂਜਰਸ ਹੈ ਜੀ, ਕਿਉਂਕਿ ਉੱਤੇ ਪਹਾੜਾਂ 'ਚ ਮੀਂਹ ਪਈ ਜਾਂਦੇ ਹੈ ਤਾਂ ਕੁਦਰਤ ਦਾ ਜੀ, ਪਰ ਇਹਦੇ ਵਿੱਚ ਸਰਕਾਰਾਂ ਦੀ ਇਹ ਕਮੀ ਆ ਵੀ ਸਮੇਂ ਰਹਿੰਦੇ ਹੋਏ ਪ੍ਰਬੰਧ ਨਹੀਂ ਕੀਤੇ ਗਏ, ਕਿਉਂਕਿ ਅਜਿਹਾ ਤਾਂ ਕਿਸੇ ਟਾਈਮ ਵੀ ਹੋ ਸਕਦਾ, ਕਿਉਂਕਿ ਕੁਦਰਤ ਦਾ ਕੁਝ ਨਹੀਂ ਪਤਾ ਹੁੰਦਾ ਕਿੱਧਰ ਨੂੰ ਕੀ ਹੋਣਾ। ਪਰ ਆਪਾਂ ਨੂੰ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਜੀ। ਸਰਕਾਰ ਨਾਕਾਮਯਾਬ ਰਹੀ ਆ, ਪਰ ਮੈਂ ਧੰਨਵਾਦ ਕਰਦਾ ਸਮੁੱਚੀ ਅਕਾਲੀ ਦਲ ਦੀ ਟੀਮ ਦਾ, ਜਿਹੜੇ ਹਰੇਕ ਹੜ੍ਹ ਪ੍ਰਭਾਵਿਤ ਏਰੀਆ 'ਚ ਹਰੇਕ ਚੀਜ਼ ਦੀ, ਚਾਹੇ ਉਹ ਸਮੱਗਰੀ ਦੀ ਲੋੜ ਹੋਵੇ, ਚਾਹੇ ਡੀਜ਼ਲ ਦੀ ਲੋੜ ਹੋਵੇ, ਚਾਹੇ ਪੰਪਾਂ ਦੀ ਲੋੜ ਹੋਵੇ, ਹਰੇਕ ਚੀਜ਼ ਲਈ ਪੂਰੀ ਟੀਮ ਜਿਹੜੀ ਆ ਤਨਦੇਹੀ ਨਾਲ ਖੜੀ ਆ। ਸੋ ਮੈਂ ਧੰਨਵਾਦੀ ਹਾਂ ਸਮੁੱਚੇ ਇਲਾਕਾ ਨਿਵਾਸੀਆਂ ਦਾ, ਜਿਹੜੇ ਪਿੱਛੇ 4-5 ਦਿਨਾਂ ਤੋਂ ਇੱਥੇ ਪਹਿਰਾ ਲਾਈ ਬੈਠੇ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਇੱਥੇ?
ਪ੍ਰਸ਼ਾਸਨ ਦੇ ਪ੍ਰਬੰਧਾਂ ਦਾ ਦੇਖੋ, ਤੁਸੀਂ ਇੱਥੇ ਆਮ ਲੋਕਾਂ ਨੂੰ ਜ਼ਿਆਦਾ ਪੁੱਛ ਸਕਦੇ ਹੋ। ਜੇ ਮੈਂ ਕਹੂੰ ਤਾਂ ਅਗਲੇ ਨੇ ਕਹਿਣਾ ਵੀ ਇਹ ਸ਼ਾਇਦ ਪੋਲੀਟੀਕਲ ਸਟੇਟਮੈਂਟ ਹੋ ਜਾਂਦੀ ਹੈ, ਪਰ ਮੈਂ ਇਹ ਕਹਿਣਾ ਚਾਹੂੰਗਾ ਵੀ ਲੋਕ ਇੱਥੋਂ ਨਾ ਖੁਸ਼ ਨੇ, ਪਰ ਇਹ ਵੀ ਕਿਹਦੀ ਡਿਊਟੀ ਆ, ਕਿਹਨੇ ਗਲਤ ਕੀਤਾ, ਤੇ ਸਮਾਂ ਰਹਿੰਦੇ ਬਾਅਦ ਚ ਗੱਲ ਕਰ ਲਾਂਗੇ। ਫਿਲਹਾਲ ਤਾਂ ਆਪਾਂ ਨੂੰ ਇਸ ਚੀਜ਼ ਨੂੰ ਰੋਕਣ ਦੀ ਲੋੜ ਹੈ।